ਸਤਿ ਸ੍ਰੀ ਅਕਾਲ ਜੀ, Pinda Gill ਡੇਅਰੀ ਫਾਰਮ ਬੂਈਆਂ ਵਾਲੇ ਤੇ ਤੁਹਾਡਾ ਸਵਾਗਤ ਹੈ। ਜਾਨਵਰ ਬੈਠੇ ਆਪਣੇ, ਵਪਾਰ ਵਾਲੀ ਮੈਂਹ ਇੱਕ, ਦੂਜੇ ਆ ਸਾਰੇ ਆਪਣੇ ਘਰ ਦੇ ਜਾਨਵਰ। ਬਾਹਰ ਬਹਿ ਕੇ ਪਸ਼ੂ ਮਿੱਟੀ ਦੇ ਵਿੱਚ ਬਹੁਤਾ ਖੁਸ਼ ਰਹਿੰਦਾ। ਸਾਰੇ ਜਾਨਵਰ ਰੈਸਟ ਕਰੀ ਜਾਂਦੇ ਆ। ਆਹ ਆਪਣੀ ਚੈਂਪੀਅਨ ਮੈਂਹ ਆ, ਆਹ ਝੋਟੀ ਸ਼ਾਨਦਾਰ ਵਾਲੀ ਆ, ਆਹ ਸ਼ਾਨਦਾਰ ਦੇ ਕੱਟੇ ਦੀ ਆ, ਉਹ ਸਟਾਰ ਵਾਲੀ ਆ, ਆਹ ਲੰਡੇ ਵਾਲੀ ਬੈਠੀ ਆਪਣੀ। ਇਹ ਆਹ ਝੋਟੀ ਡਾਇਮੰਡ ਦੀ ਆ, 4 ਮਹੀਨਿਆਂ ਦੀ ਗੱਭਣ ਆ, ਬਹੁਤ ਜ਼ਿਆਦਾ ਬਿਊਟੀ ਇਹਦੀ ਕਰਮਾਂ ਵਾਲੀ ਦੀ, ਬਹੁਤ ਟੌਪ ਦੀ ਝੋਟੀ ਹੈ। ਨਿੱਕੀ ਨਿੱਕੀ ਸਿੰਗੀ ਆ, ਸਾਫ ਸੁਥਰੀ ਆ। ਆਹ ਭੀਮ ਦੀ ਆ ਆਪਣੀ M29 ਵਾਲੀ ਝੋਟੀ ਦੀ। ਆਹ ਯੂਬੇ ਦੀ ਆ ਜਾਂਦੀ ਆ। ਇਹ ਯੂਬੇ ਸਾਹਨ ਦੀ ਕੱਟੀ, ਇਹ ਵੀ ਬਹੁਤ ਸੋਹਣੀ ਕੱਟੀ, ਇਹਦੀ ਮਾਂ ਬਹੁਤ ਟੌਪਰ ਆ। ਆਹ ਵੀ ਸਟਾਰ ਸਾਹਨ ਦੀ ਆ। ਆਹ ਆਪਣੀ ਫਿਰੋਜ਼ਪੁਰ ਵਾਲੀ ਮੈਂਹ ਵੱਡੀ, ਇਹਦੀ ਵੀ ਬਹੁਤ ਖਾਸੀ ਤਿਆਰੀ। ਮੇਲਿਆਂ ਤੇ ਇਹ ਵੀ ਕਰਮਾਂ ਵਾਲੀ ਸੂ ਪਊ ਅਗਲੀ ਵਾਰ ਨੂੰ। ਵੱਡੀ ਮੈਂਹ ਹੁਣ ਸੂਣ ਵਾਲੀ ਤਿਆਰ ਆ। ਆਹ ਡਾਇਮੰਡ ਵਾਲੀ ਦਾ ਤੁਹਾਨੂੰ ਦੱਸਤਾ, ਇਹਦੀ ਮਾਂ ਬਹੁਤ ਚੰਗੀ ਆ। ਤੇ ਆਹ ਸਟਾਰ ਵਾਲੀ, ਇਹ ਆਪਣੀ ਚੈਂਪੀਅਨ ਮੈਂਹ ਦੀ ਆ। ਤੇ ਆਹ ਜਿਹੜੀ ਪਈ ਇਹ ਲੰਡੇ ਦੀ ਆ। ਆਹ ਵੀ ਉਹ ਫਿਰੋਜ਼ਪੁਰ ਵਾਲੇ ਸਾਹਨ ਦੀ ਹੋਈ ਆ। ਆਹ ਹੈਗੀ ਸ਼ਾਨਦਾਰ ਵਾਲੀ, ਨਿੱਕੀ ਸਿੰਗੀ ਵਾਲੀ, ਸ਼ਾਨਦਾਰ ਦੀ ਆ। ਤੇ ਉਹ ਆਪਣੀ M29 ਦੀ ਝੋਟੀ ਤੇ ਆਹ ਆਪਣੇ ਵੈੜ ਕੇ ਆ। ਉਰਲਾ ਵੱਡਾ ਤਾਂ ਆਪਾਂ ਗੱਡੀ ਜੋੜ ਲਿਆ ਤੇ ਦੂਜਾ ਜਿਹੜਾ ਭੱਜਦਾ ਤੇ ਉਧਰ ਵੀ ਭੱਜਿਆ ਸੀ ਉਦਣ। ਆਹ ਆਪਣੀ ਵੱਡੀ ਮੈਂਹ ਜਿਹੜੀ ਆਪਣੀ PDFA ਮੇਲੇ ਤੇ ਜਾਣੀ ਆ। ਤੇ ਆਹ ਕੰਡੇ ਵਾਲੇ ਦਾ, ਤੇ ਉਹ ਕਾਲੀ ਦਾ ਆ ਗਿਆ ਬੱਚਾ, ਤੇ ਉਹ ਵੱਡੀ ਮੈਂਹ ਜਿਹੜੀ ਮੇਲੇ ਵਾਲੀ ਦਾ ਕੱਟਾ। ਇਹ ਜਾਨਵਰ ਆਪਣੇ ਕੋਲੇ ਸਾਰੇ ਸਾਫ ਸੁਥਰੇ ਚੜ੍ਹਦੇ ਤੋਂ ਚੜ੍ਹਦੇ। ਤੇ ਬਾਕੀ ਹੁਣ ਆਹ ਵੀ ਝੋਟੀ ਗੱਭਣ ਆ ਚਾਰਾਂ ਦੀ, ਉਹ ਵੀ ਤਿੰਨਾਂ ਦੀ ਗੱਭਣ ਆ, ਜਾਂਦੀ ਇਹ ਮੇਲਿਆਂ ਤੇ ਦੋਵੇਂ ਕਰਮਾਂ ਵਾਲੀਆਂ ਸੂ ਪੈਣਗੀਆਂ ਅਗਲੀ ਵਾਰ ਨੂੰ। ਜਾਨਵਰ ਮੇਲਿਆਂ ਤੇ ਪਾਉਣ ਵਾਲੇ ਪੂਰੇ ਤਿਆਰ ਹੋ ਜਾਣਗੇ, ਕੱਟੀਆਂ ਵੀ ਹੋ ਜਾਣਗੀਆਂ ਸਟਾਰ ਵਾਲੀਆਂ ਵੀ। ਇੱਕ ਉਹ ਸਟਾਰ ਦੀ ਆ। ਪ੍ਰੋਪਰ ਜਾਨਵਰਾਂ ਦੀ ਪੂਰੀ ਤਿਆਰੀ ਰੱਖਾਂਗੇ ਅਗਲੀ ਵਾਰ ਨੂੰ।
ਐਰਕੀ ਆਪਣੇ ਜਾਣਗੇ, ਚੁਆਈ ਵਾਲੀ ਮੈਂਹ ਜਾਊਗੀ, ਇੱਕ ਆ ਬਿਊਟੀ ਵਾਲੀ ਜਿਹੜੀ ਆਪਣੇ ਆ ਬੈਠੀ ਆ, ਇਹ ਜਾਊਗੀ। ਉਸ ਤਰ੍ਹਾਂ ਉਸ ਤਰ੍ਹਾਂ ਲਾਤਾ ਇਹਦੇ। ਤੇ ਬਾਕੀ ਚਲੋ ਵਾਹਿਗੁਰੂ ਮਿਹਰ ਕਰੇ, ਮੇਲਿਆਂ ਤੇ ਛੱਡਾਂਗੇ ਸਾਰੇ ਜਾਨਵਰ। ਪਿੰਡ ਆਪਣਾ ਬੂਈਆਂ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਤਲਵੰਡੀ ਭਾਈ ਦੇ ਕੋਲ, ਮੋਗਾ, ਫਰੀਦਕੋਟ, ਮਖੂ ਤੋਂ ਸੇਮ ਇੱਕੋ ਜੀ 20-20 ਕਿਲੋਮੀਟਰ ਵਾਟ ਤੇ ਆ, ਜੀਰੇ ਦੇ ਕੋਲ ਬੂਈਆਂ ਵਾਲਾ ਪਿੰਡ।